ਸਤਿ ਸ਼੍ਰੀ ਅਕਾਲ ਸਾਰਿਆਂ ਦਾ ਜੀ, ਇੱਕ ਵਾਰ ਫੇਰ ਤੋਂ ਸਵਾਗਤ ਕਰਦਾ ਹਾਂ ਸ਼ਾਮ ਦੇ ਪ੍ਰੋਗਰਾਮ ਵਿੱਚ। ਹੁਣੇ ਹੁਣੇ ਬ੍ਰੇਕਿੰਗ ਨਿਊਜ਼ ਆਈ ਹੈ, ਤੁਸੀਂ ਸਾਰਿਆਂ ਨੇ ਫੋਟੋਆਂ ਵੀ ਦੇਖੀਆਂ ਹਨ। ਅਮਰੀਕਾ ਨੇ ਹੋਰ 300 ਜਾਣੇ ਡਿਪੋਰਟ ਕਰਕੇ ਪਨਾਮਾ ਵਿੱਚ ਵਾਪਸ ਭੇਜ ਦਿੱਤੇ ਗਏ ਹਨ। ਉਹਨਾਂ 300 ਜਾਣਿਆਂ ਨੂੰ ਪਨਾਮਾ ਦੇ ਇੱਕ ਹੋਟਲ ਵਿੱਚ ਕੈਦ ਕਰਕੇ ਰੱਖਿਆ ਗਿਆ ਹੈ। ਫੋਟੋਆਂ ਤੁਸੀਂ ਸਾਰਿਆਂ ਨੇ ਦੇਖ ਲਈਆਂ ਹਨ। ਤੇ ਦੂਜੀ ਖਬਰ ਇਹ ਹੈ ਵੀ ਕੋਸਟਾ ਰੀਕਾ ਨੇ ਅੱਜ ਤੋਂ ਅਮਰੀਕਾ ਨਾਲ ਕਰਾਰ ਕਰ ਲਿਆ ਹੈ ਵੀ ਉਹ ਜਿੰਨੇ ਵੀ ਲੋਕ ਡਿਪੋਰਟ ਹੋਣਗੇ ਅਮਰੀਕਾ ਤੋਂ ਜਾਂ ਬਾਰਡਰ ਤੋਂ, ਉਹ ਸਭ ਤੋਂ ਪਹਿਲਾਂ ਕੋਸਟਾ ਰੀਕਾ ਵਿੱਚ ਰੱਖੇ ਜਾਣਗੇ। ਹੁਣ ਕਿਸੇ ਨੂੰ ਵੀ ਸਿੱਧਾ ਇੰਡੀਆ ਨਹੀਂ ਭੇਜਿਆ ਜਾਵੇਗਾ। ਜਿੰਨਿਆਂ ਨੂੰ ਵੀ ਕੈਦ ਕਰਿਆ ਜਾਵੇਗਾ, ਉਹਨਾਂ ਨੂੰ ਕੋਸਟਾ ਰੀਕਾ ਵਿੱਚ ਰੱਖਿਆ ਜਾਵੇਗਾ। ਸਰਕਾਰ ਦੇ ਕਹਿਣ ਦੇ ਮੁਤਾਬਿਕ 6 ਤੋਂ 8 ਹਫ਼ਤੇ ਵੀ ਲੱਗ ਸਕਦੇ ਹਨ, ਪਰ ਇਹ ਸਰਕਾਰੀ ਅੰਕੜਾ ਹੈ। ਲੱਗਣ ਨੂੰ 4 ਮਹੀਨੇ, 6 ਮਹੀਨੇ, ਸਾਲ ਵੀ ਲੱਗ ਸਕਦਾ ਹੈ, ਕਿਉਂਕਿ ਅਮਰੀਕਨ ਗਵਰਨਮੈਂਟ ਹਰ ਇੱਕ ਬੰਦੇ ਪਿੱਛੇ ਉਸ ਦੀ ਦੇਖਭਾਲ ਕਰਨ ਲਈ, ਉਸ ਦੇ ਰੱਖਣ ਲਈ ਕੋਸਟਾ ਰੀਕਾ ਗਵਰਨਮੈਂਟ ਨੂੰ ਖਰਚਾ ਦੇਵੇਗੀ। ਕੋਸਟਾ ਰੀਕਾ ਇੱਕ ਬਹੁਤ ਛੋਟਾ ਦੇਸ਼ ਹੈ, ਜਿਸ ਨੂੰ ਥਰਡ ਕੰਟਰੀ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਹੋ ਸਕਦਾ ਹੈ ਕਿ ਉਹ ਆਪਣੇ ਕਮਾਈ ਕਰਨ ਦੇ ਚੱਕਰਾਂ ਵਿੱਚ ਜੇ 2 ਲੱਗਣ ਤਾਂ 4 ਮਹੀਨੇ ਤੱਕ ਵੀ ਇੱਕ ਬੰਦੇ ਨੂੰ ਰੱਖ ਸਕਦਾ ਹੈ। ਉਸ ਦੇ ਉੱਪਰ ਉਸ ਦੇਸ਼ ਦੀ ਮਰਜ਼ੀ ਹੈ, ਕੋਈ ਕੁਝ ਵੀ ਨਹੀਂ ਕਰ ਸਕੇਗਾ। ਉਸ ਤੋਂ ਬਾਅਦ ਵੀ ਜਿੱਦਾਂ ਹੁਣ ਤਾਂ ਸਿਰਫ 200 ਬੰਦਾ ਜਾਏਗਾ ਅੱਜ ਕੋਸਟਾ ਰੀਕਾ, ਜਿੱਦਾਂ ਜਿੱਦਾਂ ਬੰਦੇ ਵਧੀ ਜਾਣਗੇ, ਡਿਪੋਰਟ ਹੁੰਦੇ ਲੋਕ ਵਧੀ ਜਾਣਗੇ, ਉੱਦਾਂ ਉੱਦਾਂ ਉਸ ਦੇਸ਼ ਦੇ ਉੱਪਰ ਵੀ ਭਾਰ ਵਧੀ ਜਾਏਗਾ। ਫਿਰ ਇੱਕ ਇੱਕ ਬੰਦੇ ਦੀ ਜਾਣਕਾਰੀ ਲੈਣਾ, ਉਸ ਨੂੰ ਭੇਜਣਾ, ਫਿਰ ਇੰਡੀਆ ਵਿੱਚ ਜਾਣਕਾਰੀ ਲਈ ਉਹਨੂੰ ਵੈਰੀਫਾਈ ਕਰਨਾ ਕਿ ਉਹ ਬੰਦਾ ਉਸੇ ਪਿੰਡ ਦਾ ਹੈ ਨਹੀਂ ਹੈ, ਇਸ ਵਿੱਚ ਬਹੁਤ ਟਾਈਮ ਲੱਗ ਸਕਦਾ ਹੈ, ਸਾਲ ਵੀ ਲੱਗ ਸਕਦਾ ਹੈ। ਸੋ ਸਾਨੂੰ ਸਾਰਿਆਂ ਨੂੰ ਇਹ ਗੱਲ ਆਪਣੇ ਦਿਮਾਗ ਵਿੱਚ ਬਿਠਾ ਲੈਣੀ ਚਾਹੀਦੀ ਹੈ, ਜੇ ਕਿਸੇ ਦਾ ਬੱਚਾ ਜੋ ਅਮਰੀਕਾ ਲਈ ਨਿਕਲਿਆ ਹੈ, ਹਜੇ ਪਨਾਮਾ ਦੇ ਜੰਗਲਾਂ ਵਿੱਚ ਹੈ ਜਾਂ ਸਾਊਥ ਅਮਰੀਕਾ ਦੇ ਕਿਸੇ ਹੋਰ ਸ਼ਹਿਰ ਵਿੱਚ ਹੈ ਜਾਂ ਕੋਈ ਜਾਣ ਦੀ ਫਿਰਾਕ ਵਿੱਚ ਹੈ, ਤਾਂ ਉਹ ਆਪਣੇ ਪੈਸੇ ਏਜੰਟਾਂ ਕੋਲੋਂ ਵਾਪਸ ਕਰਵਾ ਲਵੇ। ਜਾਂ ਕਿਸੇ ਦਾ ਬੱਚਾ ਹਜੇ ਰਸਤੇ ਵਿੱਚ ਹੈ, ਜੇ ਉਸਦੀ ਕਿਸੇ ਵੀ ਤਰੀਕੇ ਕਿਸੇ ਨਾਲ ਗੱਲ ਹੁੰਦੀ ਹੈ ਜਾਂ ਆਪਣੇ ਬੱਚੇ ਤੱਕ ਕੋਈ ਸੁਨੇਹਾ ਜਾਂਦਾ ਹੈ, ਤਾਂ ਉਹ ਵਾਪਸ ਹੁਣ ਤੋਂ ਜਿੰਨੀ ਜਲਦੀ ਹੋ ਸਕਦਾ ਹੈ ਆਪਣੇ ਦੇਸ਼ ਪਰਤ ਆਵੇ, ਹਜੇ ਉਹਦੇ ਕੋਲ ਪਾਸਪੋਰਟ ਹੋਏਗਾ। ਜੇ ਕਿਸੇ ਨੇ ਪਾਸਪੋਰਟ ਨਹੀਂ ਪਾੜਿਆ ਹੈ ਤਾਂ ਉਹ ਨੇੜੇ ਦੀ ਇੰਡੀਅਨ ਐਮਬੈਸੀ ਵਿੱਚ ਜਾਵੇ, ਆਪਣੇ ਆਪ ਨੂੰ ਪੇਸ਼ ਕਰੇ ਤੇ ਆਪਣੇ ਖਰਚੇ ਉੱਪਰ ਬਾਹਰ ਰਵੇ। ਜਿੱਥੇ ਇੰਨਾ ਲੱਗਿਆ ਹੈ, ਥੋੜ੍ਹਾ ਜਿਹਾ ਹੋਰ ਲੱਗ ਜਾਵੇਗਾ, ਆਪਣੇ ਜਹਾਜ਼ ਦੀ ਟਿਕਟ ਲੈ ਕੇ ਆਪਣੇ ਆਪ ਆਪਣੇ ਘਰੇ ਵਾਪਸ ਆਵੇ, ਕਿਉਂਕਿ ਅੱਗੇ ਦਾ ਰਾਹ ਹੁਣ ਅਮਰੀਕਾ ਨੇ ਬੰਦ ਕਰ ਲਿਆ ਹੈ। ਹੁਣ ਤੋਂ ਬਾਅਦ ਅਮਰੀਕਾ ਵਿੱਚ ਜਿਹੜਾ ਬੰਦਾ ਵੀ ਇਲੀਗਲ ਐਂਟਰੀ ਕਰੇਗਾ ਜਾਂ ਕਰਦਾ ਫੜਿਆ ਜਾਵੇਗਾ, ਉਹ ਕੋਸਟਾ ਰੀਕਾ ਵਿੱਚ ਹੀ ਰੱਖਿਆ ਜਾਵੇਗਾ।
ਜੇ ਕਿਸੇ ਨੇ ਰਿਫਿਊਜੀ ਸਟੇਟਸ ਕਲੇਮ ਕਰਨਾ ਹੈ, ਉਹ ਸੈਂਟਰਲ ਅਮਰੀਕਾ ਵਿੱਚ ਕਰ ਸਕਦਾ ਹੈ, ਪਰ ਇੱਕ ਗੱਲ ਯਾਦ ਰੱਖੇ ਵੀ ਸੈਂਟਰਲ ਅਮਰੀਕਾ ਦੇ ਸ਼ਹਿਰ ਥਰਡ ਵਰਲਡ ਕੰਟਰੀ ਦੇ ਨਾਮ ਤੋਂ ਜਾਣੇ ਜਾਂਦੇ ਹਨ। ਉਹਨਾਂ ਵਿੱਚ ਗਰੀਬੀ ਇੰਡੀਆ ਤੋਂ ਵੀ ਜ਼ਿਆਦਾ ਹੈ। ਉੱਥੇ ਜਿੰਨਾ ਵੀ ਧੰਦਾ ਚੱਲਦਾ ਹੈ, ਉਹ ਡੋਂਕੀਆਂ ਦੇ ਨਾਮ ਤੇ ਚੱਲਦਾ ਹੈ, ਪਰ ਜੇ ਅਮਰੀਕਾ ਨੇ ਰਾਹ ਬੰਦ ਕਰ ਦਿੱਤਾ ਤਾਂ ਡੋਂਕੀਆਂ ਦਾ ਧੰਦਾ ਵੀ ਬੰਦ ਹੋ ਜਾਵੇਗਾ ਤੇ ਅਗਲੇ 4-5 ਸਾਲ ਤੱਕ ਤਾਂ ਇਹ ਨਹੀਂ ਚੱਲੇਗਾ। ਸਾਨੂੰ ਸਾਰਿਆਂ ਨੂੰ ਇਹ ਗੱਲ ਆਪਣੇ ਮਨ ਵਿੱਚ ਰੱਖ ਕੇ ਅਗਲੇ ਕਦਮ ਚੱਕਣੇ ਚਾਹੀਦੇ ਹਨ। ਹੁਣ ਲਈ ਬਸ ਇੰਨਾ ਹੀ। ਜੇ ਕੋਈ ਹੋਰ ਜ਼ਰੂਰੀ ਖਬਰ ਆਈ ਤਾਂ ਤੁਹਾਡੇ ਨਾਲ ਜ਼ਰੂਰ ਅਪਡੇਟ ਕਰਾਂਗਾ, ਤੁਹਾਨੂੰ ਜ਼ਰੂਰ ਸ਼ੇਅਰ ਕਰਕੇ ਦੱਸਾਂਗਾ ਵੀ ਦੁਨੀਆ ਵਿੱਚ ਚੱਲ ਕੀ ਰਿਹਾ ਹੈ। ਹੁਣ ਦੇ ਲਈ ਇੰਨਾ ਹੀ, ਇਜਾਜ਼ਤ ਦਿਓ, ਧੰਨਵਾਦ ਜੀ।